ਦਲਜੀਤ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਥੇਦਾਰ ਨਿਯੁਕਤ ਕੀਤਾ ਗਿਆ ਹੈ। ਕਿਵੇਂ ਦੇਖਦੇ ਹੋ ਉਹਨਾਂ ਨੂੰ ਨਿਯੁਕਤ ਕਰਨਾ? ਕਿਉਂਕਿ ਕਾਫੀ ਵਿਵਾਦ ਜੋ ਹੈ ਉਹ ਇੱਕ ਦਿਨ ਪਹਿਲਾਂ ਸ਼ੁਰੂ ਹੋ ਗਿਆ ਸੀਗਾ। ਪੂਰੀ ਦੁਨੀਆ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਸੀਗਾ ਕਿ ਇਸ ਕਹਿ ਲਓ ਕਿ ਨਿਯੁਕਤੀ ਨੂੰ ਨਾ ਹੋਣ ਦਿੱਤਾ ਜਾਵੇ। ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ, ਵਿਦੇਸ਼ੀ ਜਥੇਬੰਦੀਆਂ ਅਤੇ ਭਾਰਤੀ ਜਥੇਬੰਦੀਆਂ ਦਾ ਵਿਰੋਧ ਕਰਨਾ ਸੀਗਾ, ਜਿਸ ਵਿਰੋਧ ਦੇ ਕਰਕੇ ਸ਼ਾਇਦ ਜੋ ਟਾਈਮ ਸੀਗਾ ਅੱਜ ਦਸ ਵਜੇ ਦੇ ਕਰੀਬ ਦਾ, ਉਸ ਟਾਈਮ ਦੀ ਹੋਣ ਦੀ ਬਜਾਏ ਇਸ ਵਿਰੋਧ ਨੂੰ ਦੇਖਦੇ ਹੋਏ ਪਹਿਲਾਂ ਹੀ ਕਹਿ ਲਓ ਕਿ ਰਾਤ ਨੂੰ ਢਾਈ ਵਜੇ ਹੀ ਇਸ ਨਿਯੁਕਤੀ ਨੂੰ ਕਰ ਦਿੱਤਾ ਗਿਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ। ਕਿਵੇਂ ਦੇਖਦੇ ਹੋ ਇਸ ਘਟਨਾ ਤੁਸੀਂ?
ਜੀ ਬਿਲਕੁਲ ਬਿਲਕੁਲ, ਇਹ ਇਤਿਹਾਸ ਦੇ ਵਿੱਚ ਲਿਖਿਆ ਜਾਣ ਵਾਲਾ ਅੱਜ ਦਾ ਦਿਨ ਹੋਏਗਾ, ਕਿਉਂਕਿ ਪਹਿਲਾਂ ਇਸ ਤਰ੍ਹਾਂ ਕਦੀ ਨਹੀਂ ਹੋਇਆ। ਜਦੋਂ ਜਦੋਂ ਵੀ ਜਥੇਦਾਰ ਚੁਣੇ ਗਏ, ਉਹ ਪਬਲਿਕਲੀ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਸਾਹਮਣੇ ਜਾਂ ਪੰਥ ਦੇ ਸਾਹਮਣੇ, ਪ੍ਰੈਸ ਹੁੰਦੀ ਹੈ ਬਾਹਰ, ਸੋ ਸਾਰਾ ਕਿਤੇ ਨਾ ਕਿਤੇ ਇੱਕ ਮਰਿਆਦਾ ਹੁੰਦੀ ਹੈ ਜਦੋਂ ਜਥੇਦਾਰ ਸਾਹਿਬ ਦੀ ਨਿਯੁਕਤੀ ਹੁੰਦੀ ਹੈ। ਸੋ ਇਹ ਫਸਟ ਟਾਈਮ ਹੋਇਆ ਕਿ ਦਸ ਵਜੇ ਜਿਹੜੀ ਹੈ ਦਸਤਾਰਬੰਦੀ ਹੋਣੀ ਸੀ, ਦਸਤਾਰ ਜਿਹੜੀ ਹੈ ਜਥੇਦਾਰ ਦੀ ਉਹਨਾਂ ਨੂੰ ਦਿੱਤੀ ਭੇਂਟ ਕੀਤੀ ਜਾਣੀ ਸੀ, ਪਰ ਰਾਤ ਢਾਈ ਵਜੇ ਕਰ ਦਿੱਤਾ ਗਿਆ। ਉਹਦਾ ਕਾਰਨ ਇਹ ਹੈ ਕਿ ਕੱਲ ਜਿਹੜਾ ਬੀਤਿਆ ਕੱਲ ਹੈ ਨਾ, ਉਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਨਿਕਲ ਕੇ ਸਾਹਮਣੇ ਆਇਆ। ਸੋਸ਼ਲ ਮੀਡੀਆ ਤੇ ਸੈਂਕੜੇ ਵੀਡੀਓਜ਼ ਘੁੰਮਣ ਲੱਗ ਪਈਆਂ, ਜਿਹਦੇ ਵਿੱਚ ਇੰਡੀਵਿਜੂਅਲ ਸਿੱਖ, ਉਸ ਤੋਂ ਬਾਅਦ ਜਥੇਬੰਦੀਆਂ, ਫਿਰ ਨਿਹੰਗ ਜਥੇਬੰਦੀਆਂ, ਜਿਨ੍ਹਾਂ ਦੇ ਮੁਖੀ ਇਹ ਕਹਿ ਰਹੇ ਸੀ ਵੀ ਅਸੀਂ ਕੱਲ ਨੂੰ ਕੇਸਗੜ੍ਹ ਸਾਹਿਬ ਪਹੁੰਚ ਰਹੇ ਹਾਂ ਤੇ ਅਸੀਂ ਵਿਰੋਧ ਕਰਾਂਗੇ, ਇਹ ਜਿਹੜੀ ਦਸਤਾਰਬੰਦੀ ਹੈ ਨਹੀਂ ਹੋਣ ਦਿੱਤੀ ਜਾਵੇਗੀ, ਗਿਆਨੀ ਗਿਆਨੀ ਰਘਬੀਰ ਸਿੰਘ ਜਿਹੜੇ ਨੇ ਉਹੀ ਜਥੇਦਾਰ ਰਹਿਣਗੇ। ਪਰ ਉਸ ਦੇ ਬਾਵਜੂਦ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ akali ਦਲ ਬਾਦਲ ਨੇ ਇਹ ਪੱਤਾ ਖੇਡਿਆ ਕਿ ਰਾਤੀ ਢਾਈ ਵਜੇ ਤਾਜਪੋਸ਼ੀ ਕਰ ਦਿਓ, ਦਸਤਾਰਬੰਦੀ ਕਰ ਦਿਓ, ਤਾਂ ਕਿ ਵਿਰੋਧ ਵਾਲੀ ਜਿਹੜੀ ਗੱਲ ਹੀ ਖਤਮ ਹੋ ਜਾਵੇ। ਸੋ ਹੋਇਆ ਵੀ ਇਸ ਤਰ੍ਹਾਂ, ਢਾਈ ਵਜੇ ਉਹਨਾਂ ਨੂੰ ਜਿਹੜਾ ਹੈ ਜਥੇਦਾਰ ਬਣਾ ਦਿੱਤਾ ਗਿਆ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਟੀਵੀ ਚੈਨਲਾਂ ਦੇ ਉੱਤੇ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਿਹੜੀ ਉਹ ਪ੍ਰੈਸ ਜਿਹੜੀ ਸਵਾਦ ਲਾਉਣ ਦੇ ਮਾਰੇ, ਵੀਵਰਸ਼ਿਪ ਲੈਣ ਦੇ ਮਾਰੇ, ਉਹ ਆਪਣੇ ਕੀ ਕਹਿੰਦੇ ਹੁੰਦੇ ਮਾਈਕ ਤੇ ਕੈਮਰਿਆਂ ਨੂੰ ਕੱਪੜਾ ਮਾਰ ਕੇ ਬੈਠੀ ਹੋਈ ਸੀ ਦਸ ਵਜੇ ਦੇ ਹਿਸਾਬ ਦੇ ਨਾਲ। ਸੋ ਉਹਨਾਂ ਦਾ ਵੀ ਸਾਰਾ ਜਿਹੜਾ ਹੈਗਾ ਧਰਿਆ ਦਾ ਧਰਾਇਆ ਰਹਿ ਗਿਆ ਕੰਮ, ਜਦੋਂ ਉਹਨਾਂ ਨੂੰ ਪਤਾ ਲੱਗਿਆ ਇਹ ਕੰਮ ਤਾਂ ਰਾਤੀ ਢਾਈ ਵਜੇ ਹੋ ਚੁੱਕਿਆ। ਸੋ ਇਸ ਤੋਂ ਬਾਅਦ ਨਾ ਜਿਹੜੀ ਇਹ ਤਾਜਪੋਸ਼ੀ ਦਸਤਾਰਬੰਦੀ ਹੋਈ ਹੈ, ਉਸ ਤੋਂ ਬਾਅਦ ਵੀ ਵਿਰੋਧ ਜਿਹੜਾ ਹੈਗਾ ਲਗਾਤਾਰ ਜਾਰੀ ਹੈ। ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਗੱਲ ਕਹੀ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਹੀ ਨਹੀਂ ਸੀ, ਉਸ ਵੇਲੇ ਉੱਥੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਨਹੀਂ ਸੀ, ਜਾਂ ਫਿਰ ਹੋਰ ਜਿਹੜੀ ਮਰਿਆਦਾ ਹੁੰਦੀ ਹੈ ਉਹ ਵੀ ਫੋਲੋ ਨਹੀਂ ਕੀਤੀ ਗਈ, ਤਾਂ ਇਹ ਦਸਤਾਰਬੰਦੀ ਕਿਵੇਂ ਹੋ ਸਕਦੀ ਹੈ, ਸਰੋਪਾਉ ਕਿਵੇਂ ਭੇਟ ਕੀਤਾ ਜਾ ਸਕਦਾ? ਉਹ ਕਹਿੰਦੇ ਕਿ ਇਹ ਜਿਹੜੀ ਨਿਯੁਕਤੀ ਹੋਈ ਹੈ ਇਹ ਬਿਲਕੁਲ ਮਰਿਆਦਾ ਦੇ ਉਲਟ ਹੈਗੀ ਹੈ। ਉਹਨਾਂ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਨੇ ਜਿਹੜੀਆਂ ਇਹ ਗੱਲ ਦਾ ਦਾਅਵਾ ਕਰਦੀਆਂ ਕਿ ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਸੁਸ਼ੋਭਿਤ ਨਹੀਂ ਸੀ, ਕਿਉਂਕਿ ਰਾਤ ਨੂੰ ਸੁੱਖ ਆਸਣ ਹੋ ਜਾਂਦਾ, ਉਸ ਤੋਂ ਬਾਅਦ ਤਕਰੀਬਨ ਤਿੰਨ ਕੁ ਵਜੇ ਜਿਹੜਾ ਜਿਹੜੀ ਸਵਾਰੀ ਹੈ ਮਹਾਰਾਜ ਦੀ ਆਉਂਦੀ ਹੈ ਤੇ ਫਿਰ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੂੰ ਸੁਸ਼ੋਭਿਤ ਕੀਤਾ ਜਾਂਦਾ। ਸੋ ਸਾਰਿਆਂ ਦਾ ਇਹ ਕਹਿਣਾ ਹੈਗਾ। ਸੋ ਇਹ ਪਹਿਲੀ ਵਾਰ ਮੈਂ ਤਾਂ ਹੀ ਸ਼ੁਰੂ ਦੇ ਵਿੱਚ ਗੱਲ ਕੀਤੀ ਹੈ ਕਿ ਫਸਟ ਟਾਈਮ ਇਸ ਤਰ੍ਹਾਂ ਹੋਇਆ ਹੋਏਗਾ ਕਿ ਚੋਰੀ ਛੁਪੇ ਨਿਯੁਕਤੀ ਜਿਹੜੀ ਹੈ ਉਹ ਕਰਨੀ ਪਈ ਹੋਏ ਸਿੱਖ ਕੌਮ ਨੂੰ ਆਪਣੇ ਜਥੇਦਾਰ ਦੀ। ਤੇ ਉਹ ਵੀ ਇੱਕ ਗੱਲ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਹੈ, ਮੈਨੂੰ ਕਿੰਨਾ ਮਤਲਬ ਕਿ ਇਹ ਗੱਲ ਤੇ ਮਹਿਸੂਸ ਹੁੰਦੀ ਹੈ ਗੱਲ।
ਕਿ ਜਥੇਦਾਰ ਚੁਣਿਆ ਜਾਣਾ ਹੈ ਸਿੱਖ ਕੌਮ ਦਾ, ਤੇ ਚੁਣਿਆ ਕਿਵੇਂ ਜਾਣਾ? ਸਿੱਖ ਕੌਮ ਦੇ ਵਿਰੋਧ ਦੇ ਵਿੱਚ ਜਾ ਕੇ ਅਤੇ ਉਹਨਾਂ ਦੇ ਕੋਲੋਂ ਲੁਕਾ ਕੇ। ਸੋ ਇਹ ਫਸਟ ਟਾਈਮ ਹੀ ਹੋਈ ਨਾ ਗੱਲ। ਫਿਰ ਦੁਸ਼ਮਣ ਤਾਕਤਾਂ ਤਾਂ ਇਸ ਤਰ੍ਹਾਂ ਕਰਨ ਕਿ ਸਿੱਖਾਂ ਦੇ ਨੁਮਾਇੰਦੇ ਧੱਕੇ ਨਾਲ ਲਾ ਦਿੱਤੇ ਜਾਣ, ਜਥੇਬੰਦੀਆਂ ਆਪਣੇ ਅੰਡਰ ਕਰ ਲਈਆਂ ਜਾਣ, ਪਰ ਇਹ ਅੱਜ ਪਹਿਲੀ ਵਾਰੀ ਹੋਇਆ ਵੀ ਸਿੱਖਾਂ ਦਾ ਜਥੇਦਾਰ ਸਿੱਖਾਂ ਕੋਲੋਂ ਲੁਕਾ ਕੇ ਦਸ ਵਜੇ ਦੇ ਟਾਈਮ ਦੇ ਹਿਸਾਬ ਨਾਲ ਜਿਹੜਾ ਹੋਣਾ ਸੀ, ਉੱਥੇ ਪਬਲਿਕ ਸੰਗਤ ਇਕੱਠੀ ਹੋਣੀ ਸੀ, ਫਿਰ ਉਹ ਤਾਜਪੋਸ਼ੀ ਸਮਾਗਮ ਹੋਣਾ ਸੀ, ਉਹ ਤੋਂ ਪਹਿਲਾਂ ਰਾਤੀ ਢਾਈ ਵਜੇ ਇਹ ਜਿਹੜਾ ਸਮਾਗਮ ਹੈਗਾ ਨੇਪਰੇ ਚਾੜ ਦਿੱਤਾ ਗਿਆ। ਸੋ ਹੁਣ ਕਿੰਨੀ ਕੁ ਪ੍ਰਵਾਨਗੀ ਹੈ ਇਸ ਜਥੇਦਾਰ ਸਾਹਿਬ ਨੂੰ ਕੌਮ ਦੀ, ਇਹ ਤੁਸੀਂ ਆਪ ਹਿਸਾਬ ਲਾ ਲਓ। ਅੱਜ ਅਕਾਲੀ ਦਲ ਬਾਦਲ ਨੇ ਜਿਹੜਾ ਰਸਤਾ ਚੁਣਿਆ ਹੋਇਆ, ਮੈਨੂੰ ਸਮਝ ਨਹੀਂ ਆਉਂਦੀ ਭਈ ਇੰਨੇ ਐਂਟੀ ਪੰਥ ਹੋ ਕੇ ਉਹ ਕਿਉਂ ਚੱਲ ਪਏ ਨੇ। ਕਿਹੜੀ ਉਹਨਾਂ ਨੂੰ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ ਕਿ ਜੇ ਅਸੀਂ ਇੰਨੇ ਜ਼ਿਆਦਾ ਐਂਟੀ ਪੰਥਕ ਹੋ ਕੇ ਚੱਲਾਂਗੇ ਤਾਂ ਸਾਡੇ ਹੱਥੋਂ ਰਾਜਨੀਤੀ ਨਹੀਂ ਜਾਂਦੀ, ਜੇ ਅਸੀਂ ਪੰਥਕ ਹੋ ਗਏ, ਪੰਥ ਪ੍ਰੋ ਪੰਥ ਹੋ ਗਏ, ਤਾਂ ਫਿਰ ਸਾਡੇ ਹੱਥੋਂ ਰਾਜਨੀਤੀ ਖੁੱਸਦੀ ਖੁੱਸਦੀ ਜਾਣੀ ਹੈ। ਅੱਜ ਜਿੱਥੇ ਆਪਾਂ ਇਹ ਕਹੀਦਾ ਸੀ ਨਾ ਪਹਿਲਾਂ ਵੀ ਪੰਜਾਹ ਕੁ ਪਰਸੈਂਟ ਕੌਮ ਜਿਹੜੀ ਆ ਬਾਦਲ ਪਰਿਵਾਰ ਦੇ ਨਾਲ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ ਨਾਲ ਨਾਰਾਜ਼ ਹੈਗੀ ਆ, ਤੇ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਨੜਿਨਵੇਂ ਪਰਸੈਂਟ ਲੋਕ ਜਿਹੜੇ ਨੇ, ਸਿੱਖ ਕੌਮ ਜਿਹੜੀ ਹੈਗੀ ਆ, ਉਹ ਇਹਨਾਂ ਦੇ ਵਿਰੋਧ ਦੇ ਵਿੱਚ ਆ ਗਈ ਹੈ। ਹੁਣ ਤੁਸੀਂ ਇਹ ਵੀ ਦੇਖੋ ਵੀ ਕਿੱਡੀ ਵੱਡੀ ਬਗਾਵਤ ਜਿਹੜੀ ਆ ਉਹ ਹੋਣ ਲੱਗ ਪਈ ਹੈ ਕਿ ਬਿਕਰਮਜੀਤ ਮਜੀਠੀਆ ਜਿਹੜੇ ਨੇ ਉਹ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਬਿਆਨ ਦੇ ਗਏ ਆ, ਉਹ ਉਹ ਇਸ ਸ਼੍ਰੋਮਣੀ ਕਮੇਟੀ ਦੇ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਆ ਗਏ ਆ। ਕਦੇ ਮੰਨਿਆ ਨਹੀਂ ਸੀ ਜਾ ਸਕਦਾ ਹਾਲਾਂਕਿ ਕਿ ਬੀਬੀ ਹਰਸਿਮਰਤ ਕੌਰ ਦਾ ਭਰਾ ਜਾਂ ਫਿਰ ਕਹੀਏ ਵੀ ਸੁਖਬੀਰ ਬਾਦਲ ਦਾ ਜਿਹੜਾ ਰਿਸ਼ਤੇਦਾਰ ਲੱਗਦਾ ਅੱਗੋਂ, ਉਹਦੀ ਜੋ ਰਿਸ਼ਤੇਦਾਰੀ ਹੈ, ਜਾਂ ਫਿਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਬਿਕਰਮਜੀਤ ਮਜੀਠੀਆ ਨੂੰ ਲੈ ਕੇ ਆਏ ਰਾਜਨੀਤੀ ਦੇ ਵਿੱਚ, ਤੇ ਉਸ ਪਰਿਵਾਰ ਦਾ ਜਾਂ ਫਿਰ ਸ਼੍ਰੋਮਣੀ ਕਮੇਟੀ ਦੇ ਵਿਰੋਧ ਦੇ ਵਿੱਚ ਉਹ ਭੁਗਤ ਜਾਣਗੇ। ਸੋ ਫਿਰ ਉਹਨਾਂ ਦੇ ਨਾਲ ਨਾਲ ਬਹੁਤ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਅਕਾਲੀ ਦਲ ਬਾਦਲ ਦੇ ਨੁਮਾਇੰਦੇ ਸੀ, ਉਹਨਾਂ ਨੇ ਵੀ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ। ਕਈ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਇਹਦੇ ਉੱਤੇ ਅਸਤੀਫੇ ਦੇ ਦਿੱਤੇ ਆ। ਸੋ ਬਹੁਤ ਵੱਡਾ ਆਪਾਂ ਕਹੀਏ ਵੀ ਇਸ ਬਾਗੀਪੁਣਾ ਇਸ ਵੇਲੇ ਦਿਖਾਇਆ ਸਿੱਖਾਂ ਦੇ ਨੁਮਾਇੰਦਿਆਂ ਨੇ, ਜੋ ਕਿ ਇੱਕ ਚੰਗੀ ਗੱਲ ਹੈ। ਇਸ ਦਾ ਅਸਰ ਤੁਹਾਨੂੰ ਅੱਜ ਤੇ ਨਹੀਂ, ਆਉਂਦੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ, ਵੀਹਾਂ ਦਿਨਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਸਿੱਖ ਕੌਮ ਜਿਹੜੇ ਆਪਾਂ ਉਦੋਂ ਪਿਛਲੀਆਂ ਵੀਡੀਓਜ਼ 'ਚ ਵੀ ਗੱਲ ਕੀਤੀ ਸੀ ਨਾ ਵੀ ਭਾਈ ਕੋਈ ਬੋਲਦਾ ਕਿਉਂ ਨਹੀਂ, ਅਸੀਂ ਇਹੀ ਕਹਿੰਦੇ ਸੀ ਕੋਈ ਨਿਹੰਗ ਜਥੇਬੰਦੀ ਨਹੀਂ ਬੋਲਦੀ, ਇਹਨਾਂ ਨੇ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਲਾਹ ਦਿੱਤੇ ਆ, ਇਹ ਤਿੰਨ ਅਸਤੀਫੇ ਹੋ ਗਏ ਨੇ, ਧਾਮੀ ਸਾਹਿਬ ਦਾ ਵੀ ਵਿੱਚ ਹੋ ਗਿਆ ਸਾਰੀ ਗੱਲਬਾਤ, ਕੋਈ ਬੋਲਦਾ ਕਿਉਂ ਨਹੀਂ। ਹੁਣ ਬੋਲਣੇ ਸ਼ੁਰੂ ਹੋਏ ਆ। ਹੁਣ ਗੋਂਗਲੂਆਂ ਤੋਂ ਮਿੱਟੀ ਝਾੜਦਿਆਂ ਹੋਇਆਂ ਦਮਦਮੀ ਟਕਸਾਲ ਦਾ ਵੀ ਇੱਕ ਬੁਲਾਰਾ ਜਿਹੜਾ ਉਹ ਵੀ ਅੱਗੇ ਆਇਆ, ਕਿਉਂਕਿ ਇਹ ਵੀ ਕਿਹਾ ਜਾਂਦਾ ਸੀ ਵੀ ਬਾਬਾ ਹਰਨਾਮ ਸਿੰਘ ਧੁੰਮਾ ਮਹਾਰਾਸ਼ਟਰ ਦੇ ਵਿੱਚ ਜਾ ਕੇ bjp ਦੇ ਨਾਲ ਤੇ ਮਿਲ ਜਾਂਦੇ ਆ, ਕੁੰਭ ਦੇ ਮੇਲੇ 'ਚ ਤਾਂ ਨਹਾਉਣ ਨੂੰ ਤਿਆਰ ਰਹਿੰਦੇ ਆ, ਪਰ ਜਦੋਂ ਕੋਈ ਸਿੱਖਾਂ ਪੰਥ ਦਾ ਸਿੱਖ ਪੰਥ ਦਾ ਆਪਣਾ ਮਸਲਾ ਹੁੰਦਾ ਉੱਥੇ ਬੋਲਦੇ ਨਹੀਂ।
ਸੋ ਫਿਰ ਇੱਕ ਨੁਮਾਇੰਦਾ ਜਿਹੜਾ ਉਹਨਾਂ ਦਾ ਵੀ ਆ ਕੇ ਬੋਲਿਆ। ਨਿਹੰਗ ਜਥੇਬੰਦੀਆਂ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਵੀ ਕਿ ਭਾਈ ਤੁਸੀਂ ਡਲਾ ਉੱਥੇ ਬੈਠੇ ਛਕਦੇ ਰਹਿੰਦੇ ਹੋ, ਜਾਂ ਫਿਰ ਜਿਹੜੀ ਹੈ ਹੋਰ ਜੇ ਕਹੀਏ ਵੀ ਸਾਜੋ ਸਮੱਗਰੀ, ਫਿਰ ਕਹਿੰਦੇ ਅਸੀਂ ਗੁਰੂ ਕੀਆਂ ਲਾਡਲੀਆਂ ਫੌਜਾਂ, ਤੇ ਜਦੋਂ ਕੋਈ ਸਿੱਖ ਪੰਥ ਦਾ ਮਸਲਾ ਹੁੰਦਾ ਉਦੋਂ ਤੁਸੀਂ ਬੋਲਦੇ ਨਹੀਂ। ਸੋ ਇਸ ਵਾਰ ਸ਼ਲਾਘਾਯੋਗ ਕਦਮ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦਾ, ਉਹ ਵੀ ਅੱਗੇ ਆਈਆਂ, ਬਾਬਾ ਬਲਵੀਰ ਸਿੰਘ ਜਾਂ ਫਿਰ ਹੋਰ, ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਹੋਣ ਦਿਆਂਗੇ। ਬੇਸ਼ੱਕ ਉਹਨਾਂ ਦੀ ਇਹ ਕੋਸ਼ਿਸ਼ ਜਿਹੜੀ ਹੈ ਉਹ ਸਫਲ ਨਹੀਂ ਹੋ ਸਕੀ, ਕਿਉਂਕਿ ਇੱਕ ਚਲਾਕੀ ਦੇ ਨਾਲ ਰਾਤੀ ਢਾਈ ਵਜੇ ਤਾਜਪੋਸ਼ੀ ਕਰ ਦਿੱਤੀ ਗਈ ਹੈ। ਸੋ ਇਹਦਾ ਅਸਰ ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਇਹ ਜੋ ਜੋ ਵੀ ਹੋਇਆ। ਤੇ ਅਕਾਲੀ ਦਲ ਬਾਦਲ ਦੇ ਵਿੱਚ ਇੱਕ ਵੱਡੀ ਅਸਤੀਫਿਆਂ ਦੀ ਝੜੀ ਵੀ ਜਿਹੜੀ ਹੈਗੀ ਹੈ ਉਹ ਵੀ ਤੁਸੀਂ ਆਉਂਦੇ ਸਮੇਂ ਦੇ ਵਿੱਚ ਦੇਖੋਗੇ। ਜੇ ਬਿਕਰਮਜੀਤ ਮਜੀਠੀਆ ਵਰਗੇ ਵੱਡੇ ਲੀਡਰ ਵਿਰੋਧ ਕਰ ਸਕਦੇ ਆ ਤੇ ਫਿਰ ਛੋਟੇ ਕਿਉਂ ਨਾ ਕਰਨਗੇ। ਸੋ ਬਹੁਤ ਸਾਰੇ ਹੋਰ ਵੀ ਜਿਹੜੇ ਲੋਕ ਨੇ ਇਸ ਵੇਲੇ ਅਕਾਲੀ ਦਲ ਬਾਦਲ ਦੀ ਜਿਹੜੀ ਹੈ ਡੁੱਬਦੀ ਹੋਈ ਬੇੜੀ ਜਿਹੜੀ ਹੈ ਉਹਦੇ ਵਿੱਚੋਂ ਛਾਲਾਂ ਮਾਰ ਕੇ ਭੱਜਣ ਨੂੰ ਤਿਆਰ ਬੈਠੇ ਆ। ਜੀ
ਦਲਜੀਤ ਸਿੰਘ ਜੀ, ਇਸ ਦੇ ਨਾਲ ਇੱਕ ਹੋਰ ਵੱਡਾ ਬਿਆਨ ਜੋ ਸੁੱਚਾ ਸਿੰਘ ਲੰਗਾਹ ਵੱਲੋਂ ਆਇਆ, ਉਹਨਾਂ ਨੇ ਕਿਹਾ ਕਿ ਜਥੇਦਾਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੰਮ ਕਰ ਰਹੇ ਸੀ, ਇਸੇ ਲਈ ਉਹਨਾਂ ਨੂੰ ਹਟਾਇਆ ਗਿਆ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਛੱਜ ਤੇ ਬੋਲੇ ਛਾਨਣੀ ਵੀ ਬੋਲੇ, ਜਿਹਦੇ ਚ ਛੱਤੀ ਸੌ ਛੇਕ ਨੇ। ਸੋ ਸੁੱਚਾ ਲੰਗਾਹ ਨਾਮ ਦੇਖੋ ਕਿਹੋ ਜਿਹਾ ਰੱਖਿਆ ਹੋਇਆ। ਜਸਵਿੰਦਰ ਭੱਲਾ ਹੋਰੀ ਜਿਹੜੇ ਨੇ ਉਹ ਇੱਕ ਸਕਿੱਟ ਜੀ ਸੁਣਾਉਂਦੇ ਹੁੰਦੇ ਸੀ ਨਾ, ਵੀ ਕਹਿੰਦੇ ਘਰ ਦੇ ਵਿੱਚ ਛੱਤ ਨਹੀਂ ਤੇ ਨਾਮ ਰੱਖਿਆ ਹੁੰਦਾ ਬਾਲਾ, ਸਾਰੇ ਪਿੰਡ ਦੀ ਕਹਿੰਦੇ ਜੂਠ ਖਾਧੀ ਹੁੰਦੀ ਹੈ ਤੇ ਨਾਮ ਰੱਖਿਆ ਹੁੰਦਾ ਸੁੱਚਾ ਸਿੰਘ। ਸੋ ਇਹਨਾਂ ਦਾ ਵੀ ਉਹੀ ਹਿਸਾਬ ਕਿਤਾਬ ਹੈਗਾ ਸੁੱਚੇ ਲੰਗਾਹ ਹੋਰਾਂ ਦਾ। ਅਸ਼ਲੀਲ ਵੀਡੀਓ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਅਕਾਲੀ ਦਲ ਬਾਦਲ ਨੂੰ ਸ਼ਰਮੋ ਸ਼ਰਮੀ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਪੈਂਦਾ। ਅਦਰਵਾਈਜ਼ ਬਹੁਤ ਸਾਰੇ ਐਸੇ ਲੀਡਰ ਨੇ ਜਿਹੜੇ ਅੱਜ ਵੀ ਇਹੋ ਜਿਹੇ ਲੱਛਣ ਕਰਦੇ ਫਿਰਦੇ ਆ। ਉਹ ਵੱਖਰੀ ਗੱਲ ਹੈ ਕਿ ਉਹਨਾਂ ਦੀਆਂ ਵੀਡੀਓਜ਼ ਨਹੀਂ ਬਣਦੀਆਂ। ਮੈਂ ਸਿਰਫ ਅਕਾਲੀਆਂ ਦੀ ਗੱਲ ਨਹੀਂ ਕਰਦਾ ਇੱਥੇ, ਮੈਂ ਤੁਹਾਨੂੰ ਮਾਫ ਕਰਨਾ, ਹੋਰ ਵੀ ਬਹੁਤ ਸਾਰੇ ਜਿਹੜੇ ਪਾਰਟੀਆਂ ਦੇ ਨੇ, ਉਹਦੇ ਵਿੱਚ ਸਾਰੀਆਂ ਪਾਰਟੀਆਂ ਆ ਜਾਂਦੀਆਂ। ਸੋ ਉਹਨਾਂ ਦੀਆਂ ਹਜੇ ਵੀਡੀਓਜ਼ ਬਾਹਰ ਨਹੀਂ ਆਈਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਹੀ ਸਾਫ਼ ਸੁਥਰੇ ਪਾਕ ਪਵਿੱਤਰ ਨੇ। ਸੋ ਬਹੁਤ ਬਹੁਤ ਗਿਰੇ ਹੋਏ ਕੰਮ ਜਿਹੜੇ ਨੇ ਉਹ ਲੀਡਰ ਕਰਦੇ ਹੁੰਦੇ ਆ। ਸੋ ਉਹਦੇ ਵਿੱਚੋਂ ਸੁੱਚਾ ਲੰਗਾਹ ਦਾ ਜਿਹੜਾ ਉਹ ਮਾੜਾ ਟਾਈਮ ਆਇਆ ਕਿ ਉਹ ਵੀਡੀਓ ਬਣ ਗਈ, ਵੀਡੀਓ ਬਾਹਰ ਆਈ, ਅਕਾਲੀ ਦਲ ਬਾਦਲ ਨੇ ਸ਼ਰਮੋ ਸ਼ਰਮੀ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਅੱਠ ਦਸ ਸਾਲ ਇਹ ਤਰਲੇ ਮਾਰਦੇ ਰਹੇ, ਸਮੇਂ-ਸਮੇਂ ਦੇ ਉੱਤੇ ਅਕਾਲ ਤਖਤ ਤੇ ਪੇਸ਼ ਹੁੰਦੇ ਰਹੇ, ਪਰ ਇਹਨਾਂ ਨੂੰ ਮੁਆਫ ਨਹੀਂ ਕੀਤਾ ਗਿਆ। ਹੁਣ ਉਹ ਜਥੇਦਾਰ ਜਿਨ੍ਹਾਂ ਨੇ ਪਿਛਲੇ ਸਮੇਂ 'ਚ ਸੁੱਚੇ ਲੰਗਾਹ ਨੂੰ ਮਾਫੀ ਨਹੀਂ ਸੀ ਦਿੱਤੀ, ਉਹ ਜਦੋਂ ਹੁਣ ਹਟਾਏ ਗਏ ਆ ਤੇ ਸੁੱਚੇ ਲੰਗਾਹ ਦਾ ਰਸਤਾ ਜਿਹੜਾ ਉਹ ਇੱਧਰ ਨੂੰ ਪੰਥ ਵਾਲੇ ਪਾਸੇ ਨੂੰ ਜਿਹੜਾ ਪੱਧਰਾ ਹੋ ਗਿਆ। ਕਿਉਂਕਿ ਉੱਥੇ ਜੇ ਜਿਹੜੇ ਆਪਾਂ ਕਹੀਏ ਵੀ ਸਹੀ ਗੱਲ ਕਰਨ ਵਾਲੇ ਜਿਹੜੇ ਸੀਗੇ ਜਥੇਦਾਰ, ਉਹਨਾਂ ਨੂੰ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਪਿੱਛੇ ਬਾਦਲ ਜੁੰਡਲੀ ਰਹਿ ਗਈ ਤੇ ਉਹਨਾਂ ਦਾ ਰਸਤਾ ਹੁਣ ਖੁੱਲ ਗਿਆ। ਤੇ ਅੱਜ ਇਹ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਦੇ ਵਿੱਚ ਕਿ ਭਾਈ ਇਹ ਉਹ ਸੁੱਚਾ ਲੰਗਾਹ ਜਿਹਦੀ ਅਸ਼ਲੀਲ ਵੀਡੀਓ ਕਿਸੇ ਵੇਲੇ ਸਾਹਮਣੇ ਆਈ ਹੈ ਤੇ ਅੱਜ ਇਹ ਸ਼੍ਰੋਮਣੀ ਕਮੇਟੀ ਦਾ ਬੁਲਾਰਾ ਬਣਿਆ ਫਿਰਦਾ, ਤੇ ਉਹਨਾਂ ਵੱਲੋਂ ਇਹ ਕਹਿ ਰਿਹਾ ਵੀ ਇਹ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰਦੇ ਸੀ, ਇਸੇ ਲਈ ਆਪਾਂ ਇਹਨਾਂ ਨੂੰ ਹਟਾ ਦਿੱਤਾ। ਸੋ ਹੁਣ ਮੈਂ ਇਹ ਗੱਲ ਪੁੱਛਾਂ ਵੀ ਬਾਦਲ ਪਰਿਵਾਰ ਜਿਹੜਾ ਹੈ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਤਕਰੀਬਨ ਆਪਾਂ ਕਹੀਏ ਵੀ ਪੱਚੀ ਤੋਂ ਤੀਹ ਸਾਲ ਕੰਮ ਕਰਦੇ ਰਹੇ ਆ ਡਾਇਰੈਕਟਲੀ, ਕਿਉਂਕਿ bjp ਦੇ ਨਾਲ ਉਹ ਰਲ ਮਿਲ ਕੇ ਕੰਮ ਕਰਦੇ ਰਹੇ ਆ।
ਹਾਲਾਂਕਿ ਸੈਂਟਰ ਏਜੰਸੀਆਂ ਦੇ ਨਾਲ ਤਾਂ ਉਹ ਸ਼ੁਰੂ ਤੋਂ ਲੱਗੇ ਹੋਣਗੇ ਕੰਮ ਕਰਨ, ਪਰ ਆਪਾਂ ਜੇ bjp ਦੀ ਗੱਲ ਕਰੀਏ, ਜਿਸ bjp ਦੀ ਸੁੱਚਾ ਲੰਗਾਹ ਗੱਲ ਕਰ ਰਿਹਾ ਵੀ ਇਹ bjp ਦੇ ਇਸ਼ਾਰਿਆਂ ਤੇ ਚੱਲਦੇ ਆ, ਤੁਹਾਡੀ ਆਪਣੀ ਪਾਰਟੀ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਰਹੀ ਹੈ। ਤੇ ਹਾਲੇ ਵੀ ਕਨਸੋਆਂ ਇਹ ਲਾਈਆਂ ਜਾ ਰਹੀਆਂ ਵੀ bjp ਤੋਂ ਵੱਖ ਨਹੀਂ ਹੈ, ਅੰਦਰੋਂ ਅੰਦਰੀ ਪੂਰਾ ਰਿਸ਼ਤਾ ਹੈਗਾ। ਸੋ ਫਿਰ ਕਿਵੇਂ ਕਹਿ ਸਕਦੇ ਹੋ ਕਿ ਭਾਈ ਜਥੇਦਾਰ ਸਿੱਧੇ bjp ਨਾਲ ਹੋ ਗਏ, ਡਾਇਰੈਕਟ ਹੋ ਗਏ? ਸੋ ਇੱਥੇ ਬਹੁਤ ਗੱਲਾਂ ਨੇ, ਸਾਨੂੰ ਉਪਦੇਸ਼ ਉਹ ਦੇ ਰਹੇ ਆ ਜਿਨ੍ਹਾਂ ਦੇ ਆਪਣੇ ਜਿਹੜੇ ਜਿਹੜੇ ਦਾਮਨ ਨੇ ਉਹ ਉਹਨਾਂ ਦੇ ਵਿੱਚ ਕਹੀਏ ਵੀ ਜਿਹੜਾ ਹੈਗਾ ਸਾਫ਼ ਨਹੀਂ ਹੈਗੇ ਉਹਨਾਂ ਦੇ ਦਾਮਨ, ਉਹਨਾਂ ਦੇ ਉੱਤੇ ਵੀ ਜਿਹੜੇ ਦਾਗ ਨੇ। ਸੋ ਉਹ ਲੋਕ ਜਿਹੜੇ ਅੱਜ ਆ ਕੇ ਸਿੱਖ ਕੌਮ ਨੂੰ ਸਲਾਹਾਂ ਦੇ ਰਹੇ ਆ। ਸੋ ਇੱਕ ਪਾਸੇ ਆਪਾਂ ਉਹ ਵੀ ਕਹਿੰਦੇ ਆ ਜਿਹੜੇ ਕਹਿੰਦੇ ਪੰਥਕ ਪਾਰਟੀ, ਇੱਕੋ ਇੱਕ ਪੰਥਕ ਲੀਡਰ ਸੁਖਬੀਰ ਸਿੰਘ ਬਾਦਲ ਨੂੰ ਇਹ ਇਹ ਪਰਾਂ ਕਰਨਾ ਚਾਹੁੰਦੇ ਆ। ਸੋ ਜੇ ਇਹ ਪੰਥਕ ਨੇ ਤੇ ਭਾਈ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਤੀਹ ਤੀਹ ਸਾਲ ਦੀਆਂ ਉਮਰਾਂ ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਕੌਣ ਨੇ ਫਿਰ? ਉਹ ਕੌਣ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ? ਉਹ ਕੌਣ ਨੇ ਜਿਹੜੇ ਸ਼ਹੀਦੀਆਂ ਦੇ ਗਏ ਹੋਏ ਆ? ਸੋ ਇਹ ਲੋਕ ਜਿਹੜੇ ਨੇ ਕੰਮ ਸਾਰੇ ਐਂਟੀ ਪੰਥ ਕਰਦੇ ਆ ਤੇ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ ਆ। ਇਹ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਕਿ ਭਾਈ ਇਹ ਪੰਥਕਾਂ ਦੇ ਪਿੱਛੇ ਜਾਣਾ ਜਾਂ ਫਿਰ ਜਿਹੜੇ ਅਸਲੀ ਪੰਥਕ ਹੈਗੇ ਆ ਉਹਨਾਂ ਦੇ ਪਿੱਛੇ ਜਾਣਾ। ਜੀ
ਜੀ ਦਿਲ ਤੋਂ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।